ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ Happy ਦੇ ਕੋਲੇ ਆਏ ਆ ਦੋਸਤੋ, ਤੇ ਜਿੱਦਾਂ ਕਿ ਪਿਛਲੀਆਂ ਵੀ ਕਾਫੀ ਵੀਡੀਓ ਆਪਾਂ ਅਪਲੋਡ ਕੀਤੀਆਂ ਨੇ ਇਸ ਘਰੋਂ, ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਤਿੰਨ ਵਹਿੜਾਂ ਤੁਹਾਨੂੰ ਦਿਖਾ ਦਾਂਗੇ, ਬਿਲਕੁਲ ਸੂਈਆਂ ਸਵਾਈਆਂ, ਨਾਲ ਬੱਚੇ ਆ ਤੇ ਬੱਚੇ ਵੀ ਮਗਰ ਦੋਸਤੋ ਬੱਚੀਆਂ, ਠੀਕ ਆ, ਤਿੰਨਾਂ ਵਹਿੜਾਂ ਮਗਰ ਬੱਚੀਆਂ ਤੇ ਇੱਕ ਮੱਝ ਤੁਹਾਨੂੰ ਦਿਖਾ ਦਾਂਗੇ, ਭੋਡੀ ਮੈਂ ਆ, ਠੀਕ ਹੈ ਜੀ, ਤੇ ਮਗਰ ਇਹਦੇ ਕੱਟੀ ਆ। ਪੂਰੀ ਡਿਟੇਲ ਆਪਾਂ ਵੀਰ Happy ਦੇ ਨਾਲ ਗੱਲਬਾਤ ਕਰ ਲਾਂਗੇ। ਸੋ ਅੱਜ ਦੋਸਤੋ ਵੀਹ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਦਾ ਹੈਗਾ ਜੀ ਸਾਢੇ ਕੁ ਨੌ ਵਜੇ ਦਾ, ਠੀਕ ਆ। ਬਾਕੀ ਪਸ਼ੂ ਜਿਹੜਾ ਮੇਰੇ ਵੀਰਾਂ ਨੂੰ ਪਸੰਦ ਆਊਗਾ, ਤਸੱਲੀ ਤੁਸੀਂ ਹਰ ਵਾਰ ਆਪਾਂ ਕਹਿ ਦਿੰਦੇ ਆ ਤਸੱਲੀ ਆ, ਦੋ ਡੰਗ ਚਵਾਈ ਕਰਕੇ ਤਸੱਲੀ ਜ਼ਰੂਰ ਕਰ ਲਿਆ ਕਰੋ ਪਸ਼ੂ ਦੀ, ਠੀਕ ਆ। ਤੇ ਬਾਕੀ ਗੱਭਣ ਪਸ਼ੂ ਹਰ ਵਾਰ ਕਹੀਦਾ ਵੀ ਆਪਦੀ ਤਿੱਪ ਕੇ ਤਸੱਲੀ ਨਾਲ ਭਰਾ ਕੇ ਤਸੱਲੀ ਕੀਤੀ ਜਾਵੇ। ਆਜੋ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਬਾਈ Happy, ਕੀ ਹਾਲ ਨੇ ਵੀਰ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਠਾਕ ਭਰਾ। ਤੇ ਕਿਵੇਂ ਪਸ਼ੂ ਵਪਾਰ ਦਾ ਕੰਮ ਚੱਲੀ ਜਾਂਦਾ?
ਹਾਂਜੀ, ਚੱਲੀ ਜਾਂਦਾ ਵਧੀਆ ਜੀ।
ਠੀਕ ਹੈ ਜੀ।
ਹਾਂਜੀ
ਉੱਦਾਂ ਫਿਰ ਵੀਡੀਓ ਪਾਈ ਸੀ, ਪਸ਼ੂ ਵਾਹਵਾ ਕਾਫੀ ਦਿਖਾਏ ਸੀ, ਹੋ ਗਏ ਸੇਲ?
ਹਾਂਜੀ ਹਾਂਜੀ ਵੇਖ ਗਏ ਜੀ।
ਠੀਕ ਹੈ ਭਰਾ।
ਹਾਂਜੀ, ਉਹ ਘੰਟੇ ਦੋਵਾਂ ਘੰਟਿਆਂ 'ਚ ਹੀ ਵੇਖ ਗਏ ਸੀ।
ਤੇ ਅੱਜ ਆਪਣੇ ਕੋਲ ਘੰਟੇ ਦੋ ਘੰਟਿਆਂ 'ਚ ਹੀ?
ਹਾਂਜੀ।
ਠੀਕ ਆ। ਤੇ ਅੱਜ ਪਸ਼ੂ ਆਪਾਂ ਦਿਖਾਉਣੇ ਆ ਚਾਰ, ਚਾਰ ਪਸ਼ੂ, ਤਿੰਨ ਵਹਿੜਾਂ, ਇੱਕ ਮੈਂ, ਤਾਜ਼ੇ ਸੂਏ ਸਾਰੇ।
ਚਾਰ ਆ ਜੀ, ਤਿੰਨ ਵਹਿੜਾਂ ਵਾਂ ਤੇ ਇੱਕ ਮੈਂ ਭੋਡੀ। ਤਾਜ਼ੀਆਂ ਤਾਜ਼ੀਆਂ ਜੀ।
ਠੀਕ ਆ ਜੀ, ਲਿਓ ਕਰਦੇ ਆ ਸ਼ੁਰੂਆਤ।
ਹਾਂਜੀ।
ਪਹਿਲੇ ਨੰਬਰ ਤੇ ਬਾਈ Happy ਮੱਝ ਦਿਖਾ ਦਈਏ ਵੀਰ, ਤੇ ਮੱਝ ਦੀ ਇਨਫੋਰਮੇਸ਼ਨ ਦੇ ਦਿਓ, ਕੀ ਡਿਟੇਲ ਆ।
ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਆ। ਮੈਂ ਸੂਈ ਨੂੰ ਦਸ ਤੋਂ ਬਾਰਾਂ ਦਿਨ ਹੋਏ, ਕੋਲ ਕੱਟੀ ਦੇ ਵਾਸਤੇ ਵੇਖੋ ਝੜ ਗਏ ਆ।
ਅੱਛਾ, ਦਸ ਤੋਂ ਬਾਰਾਂ ਦਿਨ ਇਹ।
ਹਾਂਜੀ, ਕੱਟੀ ਮਗਰ ਆ।
ਅੱਛਾ, ਲਓ ਜੀ, ਮਗਰ ਕੱਟੀ ਆ ਤੇ ਵਾਲ ਵੂਲ ਇਹ ਇੱਧਰ ਹੀ ਝੜ ਗਏ ਇਹਦੇ
ਹਾਂਜੀ ਹਾਂਜੀ ਇਹ ਜਿਹੜਾ ਭਾਵੇਂ ਕੀ ਚੱਕਰ ਇਧਰ ਦੇਖੋ।
ਤੇ ਘਟ ਕੇ ਸੂਈ ਸਾਈ ਸੀਗੀ।
ਨਹੀਂ ਨਹੀਂ, ਸੂਈ ਤਾਂ ਪੂਰੀ ਆ, ਇਹ ਝੜ ਗਏ ਆ, ਇਹ ਵੀ ਖਾ ਖੂ ਜਾਂਦੀ ਸਹੀ ਲਾ ਕੇ ਨਾ।
ਹਾਂ, ਮੂੰਹ ਮਾ ਮਾਰ ਕੇ ਪਸ਼ੂ ਵੀ ਹਨਾ।
ਹਾਂਜੀ, ਤੇ ਦੇਖੋ ਵੇ।
ਬਿਲਕੁਲ, ਮਗਰ ਕੱਟੀ।
ਹਾਂਜੀ, ਦੋ ਤੱਤ ਨਹੀਂ ਕਿਸੇ ਨੇ ਕੱਟੀ ਨੂੰ ਛੱਡਿਆ।
ਲਓ ਜੀ, ਆਹ ਮੱਝ ਆ, ਭੋਡੀ ਮੈਂ ਆ, ਠੀਕ ਆ ਜੀ। ਸਿੰਗੋਂ ਵੇਖ ਸਕਦੇ, ਬਿਲਕੁਲ ਭੋਡੀ ਮੈਂ ਆ, ਤੇ ਹਾਈਟ ਕੱਦ ਮੱਝ ਦਾ ਪੂਰਾ, ਵਜਨ ਵਜੂਦ ਪੂਰਾ। ਤੇ Happy ਦਿਨ ਦੱਸਦਾ ਕਿ ਬਾਰਾਂ ਪੰਦਰਾਂ ਦਿਨ, ਤੇ ਦੁੱਧ ਹੁਣ ਕਿੰਨਾ ਚਵਾਵਾਂਗੇ?
ਸੰਧੂ ਸਾਹਿਬ ਬਾਰਾਂ ਤੇਰਾਂ ਦਿਨ ਹੋ ਗਏ ਮੈਂ ਸੂਈ ਨੂੰ। ਤੇਰਾਂ ਕਿਲੋ ਦੁੱਧ ਆਪਣੇ ਘਰੇ ਕੋਈ ਚੋਲੇ, ਬਾਰਾਂ ਕਿਲੋ ਕਹਿ ਕੇ ਦੇਵਾਂਗੇ।
ਤੇਰਾਂ ਕਿਲੋ ਹਾਜ਼ਰ ਏ ਤੇ ਬਾਰਾਂ ਕਿਲੋ ਕੋਈ ਸੌਦਾ ਕਰ ਲੇ ਬਾਰਾਂ ਕਿਲੋ।
ਹਾਂ, ਬਾਰਾਂ ਕਿਲੋ ਕਹਿ ਕੇ ਦੇਣੀ ਆਪਾਂ। ਮੈਂ ਕਹਿੰਦਾ ਵਿੱਚ ਚਵਾ ਕੇ ਦੇਵਾਂਗੇ ਦੋ ਟਾਈਮ ਤੇ।
ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਤੇਰਾਂ ਕਿਲੋ ਦੀ ਮਿਲਕ ਕਪੈਸਿਟੀ ਹੈ ਅੱਜ, ਠੀਕ ਹੈ ਜੀ। ਬਾਰਾਂ ਤੇਰਾਂ ਦਿਨਾਂ ਦੀ ਸੂਈ ਆ ਤੇ ਬਾਈਆਂ ਦਾ ਵੀ ਬਾਰਾਂ ਕਿਲੋ ਜਿਹੜਾ
ਸੰਧੂ ਸਾਹਿਬ ਦੋ ਦਿਨ ਮੈਂ ਰਹਿ ਗਈ, ਦੋ ਤੇਰਾਂ ਚੌਦਾਂ ਪੰਦਰਾਂ ਕਿਲੋ ਚਵਾ ਕੇ ਦੇਵਾਂਗੇ ਆਪਣੇ ਤੋਂ।
ਆ ਲਓ।
ਕੱਲ੍ਹ ਹੀ ਮੈਂ ਜੇ ਆਈ ਆ।
ਹੂੰ ਠੀਕ ਆ ਜੀ, ਕੱਲ੍ਹ ਹੀ ਆਈ ਆ।
ਹਾਂਜੀ,
ਤਾਂ ਸੋ ਦੋ ਟਾਈਮ ਤੁਸੀਂ ਤਸੱਲੀ ਕਰ ਲਿਓ, ਤੇਰਾਂ ਕਿਲੋ ਦੁੱਧ ਜਿਹੜਾ ਹਾਜ਼ਰ, ਤੇਰਾਂ ਕਿਲੋ ਦੁੱਧ ਜਿਹੜਾ ਵੀਰੋ ਹਾਜ਼ਰ ਆ, ਠੀਕ ਆ।
ਥਣ ਥੁਣ ਵੇਖ ਲਓ ਕਿੱਦਾਂ ਦਾ ਲੱਗਾ ਜੇ। ਮੈਂ
ਤੇ ਆਹ ਥਣ ਲੇਵਾ ਜੇ, ਥਣ ਭਾਂਡਾ ਤੁਸੀਂ ਵੇਖ ਸਕਦੇ ਜੇ ਦੋਸਤੋ, ਕਾਫੀ ਵਧੀਆ। ਵੇਣ ਮਿਲਕ ਦੋਵਾਂ ਪਾਸੇ ਤੁਸੀਂ ਵੇਖੋਗੇ ਦੋਸਤੋ, ਵਾਲ ਖਾਂਦੀ ਹੋਈ ਮਿਲਕ ਵੇਣ।
ਮਿਲਕ ਵੈਨ ਸੰਧੂ ਸਾਹਿਬ ਵੇਖ ਲਓ ਕਿੰਨੀ ਕੁ ਵਧੀਆ ਪੈਪ ਹੀ ਜ਼ਿਆਦੇ।
ਤੇ ਚਵਾਈ ਕਿਵੇਂ ਆ ਜੀ?
ਮੈਂ ਕਹਿੰਦਾ ਇੱਕ ਨੰਬਰ ਆ ਜੀ।
ਪੋਲੀ,
ਮੈਂ ਕਹਿੰਦਾ ਬਹੁਤ ਹੀ ਜ਼ਿਆਦੀ ਜਾਨ ਦੇ ਬੱਚਾ ਲਾਏ ਧਾਰਾਂ ਹੀ ਮਰਵਾ ਦੇਣੇ।
ਕੋਈ ਭੋਰ ਛੱਟਾ?
ਨਾ ਜੀ ਨਾ, ਕੋਈ ਭੂਸ਼ੀਟਾ ਨਹੀਂ, ਕੋਈ ਥਣ ਬਾਤ ਘੱਟ ਨਹੀਂ ਜੀ।
ਲਓ ਜੀ, ਖੋਲ ਕੇ ਦਿਖਾਈਏ ਆਪੀ। ਸੋ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ ਦੋਸਤੋ, ਕੋਈ ਥਣ ਵੀਰਾਂ ਦਾ ਬਾਅਦ ਘਾਟ, ਭੋਰ ਛੱਟਾ ਨਹੀਂਗਾ, ਪੋਲੀ,
ਸੰਧੂ ਸਾਹਿਬ ਜੀ ਦਾ ਆਵਾਂਗੇ ਉਹਦਾ ਆਪਾਂ ਦੱਸਾਂਗੇ ਵੀ ਆਹ ਗੱਲ ਆ।
ਠੀਕ ਆ ਜੀ, ਪੋਲੀ ਚਵਾਈ ਆ ਇੱਕ ਨੰਬਰ। ਤੇ
ਚੋਣ ਵੀ ਮੈਂ ਸਖਤ ਹੋਵੇ ਤਾਂ ਵੀ ਆਪਣੀ ਜ਼ਿੰਮੇਵਾਰੀ ਹੋਊਗੀ।
ਆ ਲਓ, ਲਓ ਜੀ, ਅਗਲੇ ਨਾਲ ਅਗਲੇ ਦੀ ਚਵਾਈ ਕਰਦੇ ਆ ਜੀ।
ਠੀਕ ਹੈ ਜੀ। ਮਾਂ ਚੋਣ ਤੇ ਐ ਪੋਲੀ ਸੰਧੂ ਸਾਹਿਬ ਵੇਖੋ।
ਓਕੇ,
ਓਕੇ ਜੀ।
ਠੀਕ ਆ। ਤੇ ਆ ਜਾਓ ਬਾਈ Happy. ਅੱਛਾ ਵੀਰੇ, ਕੀ ਡਿਮਾਂਡ ਕੀ ਕੀਤੀ Happy ਬਾਈ? ਮੁੱਲ ਵੀ ਜ਼ਰੂਰ ਦੱਸ ਦੇ ਭੈਣ ਭਰਾਵਾਂ ਨੂੰ।
ਸੰਧੂ ਸਾਹਿਬ ਵੇਲੇ ਐਡੀ ਚੋਣ ਪੋਲੀ ਤੇਰੇ ਆਪੇ ਬਗੀ ਤੇਰੇ ਚੋਣ ਵੇਖੋ ਪੋਲੀ ਗੱਡੀ ਮੈਂ ਦੇਖ ਲਓ।
ਹੂੰ ਲਓ ਜੀ, ਠੀਕ ਆ। ਤੇ ਚਵਾਈ ਦੋਸਤੋ ਚੰਗੀ ਆ, ਬਾਕੀ ਆਪਦੇ ਹੱਥੀਂ ਵੀ ਤੁਸੀਂ ਦੋ ਟਾਈਮ ਤਿੰਨ ਟਾਈਮ ਜ਼ਰੂਰ ਕਰ ਲਿਓ। Happy ਮੁੱਲ ਕੀ ਕਰਦਾ ਵੀਰ?
ਸੰਧੂ ਸਾਹਿਬ ਮੁੱਲ ਕਰਨ ਨੂੰ ਅੱਸੀ ਕਰ ਲਈਏ, ਬਿਆਸੀ ਕਰ ਲਈਏ, ਸਤੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂ, ਸਤੱਤਰ ਦੀ।
ਹਾਂਜੀ ਹਾਂਜੀ, ਵਿੱਚੋਂ ਛੋਟ ਛਾੜ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਜੀ, ਸਤੱਤਰ ਹਜ਼ਾਰ ਵੀਰਾਂ ਦਾ ਵੀ ਉਹਦੇ ਚ ਛੋੜ ਛੱਪਾ ਹੈ ਮੌਕੇ ਤੇ ਮਾਨ ਤਾਨ ਉਹ ਜ਼ਰੂਰ ਕਰ ਦਿਆਂਗੇ, ਠੀਕ ਹੈ ਜੀ। ਤੇ ਪੋਲੀ ਕਾਫੀ ਆ, ਠੀਕ ਹੈ ਜੀ।
ਕੋਈ ਛੋਟੀ ਮੈਂ ਸੰਧੂ ਸਾਹਿਬ ਪੂਰੀ ਵੱਡੀ ਮੈਂ ਮਾਂ ਦੁੱਧ ਪੰਦਰਾਂ ਕਿੱਲੋ ਮੈਂ ਕਰੂਗੀ।
ਲਓ ਜੀ, ਪੋਲੀ ਬਹੁਤ ਵਧੀਆ ਪੋਲੀ ਆ, ਚਵਾਈ ਪੋਲੀ ਆ, ਧਾਰ ਧੂਰ ਤੁਹਾਨੂੰ ਦਿਖਾਤੀ ਹੈ ਤਸੱਲੀ ਵਾਲੀ ਪੂਰੀ, ਠੀਕ ਹੈ ਜੀ। ਸੋ ਅਗਲੇ ਪਿਛਲੇ ਥਣਾਂ ਦੀ ਆਪਦੀ ਤਸੱਲੀ ਕਰ ਸਕਦੇ ਜੇ ਚਵਾਈ ਕਰਕੇ। Happy ਅਗਲੇ ਪਾਸੇ ਆਪਣੇ ਕੋਲ ਆਹ ਵਹਿੜ ਆ ਗਈ ਆ, ਦਿਓ ਡਿਟੇਲ ਦੀ ਇੱਕ ਹੀ ਇਨਫੋਰਮੇਸ਼ਨ ਹੈ।
ਹਾਂਜੀ ਇਹ ਸੰਧੂ ਸਾਹਿਬ ਪਹਿਲਾ ਸੂਆ ਸੂਈ ਜੋ, ਮੂੰਹੋਂ ਛੇ ਦੰਦ ਜੋ।
ਪਹਿਲਣ। ਅੱਛਾ, ਠੀਕ ਹੈ ਜੀ।
ਹਾਂਜੀ, ਸੂਈ ਨੂੰ ਇੱਥੇ ਜਾ ਚੌਥਾ ਦਿਨ, ਮਗਰ ਜਰਸੀ ਦੀ ਬੱਛੀ ਜੋ।
ਤੀਜਾ ਚੌਥਾ ਦਿਨ ਮਗਰ ਜਰਸੀ ਬੱਚੀ।
ਹਾਂਜੀ ਹਾਂਜੀ।
ਲਓ ਜੀ, ਆਹ ਬੱਚਾ ਮਗਰ ਜਰਸੀ ਬੱਚੀ ਜੇ, ਆਹ ਦੇਖ ਲਓ। ਠੀਕ ਹੈ, ਬੱਚੀ
ਮੇਰਾ ਪੂਰਾ ਬੱਛੀ ਵੀ ਚੰਗਾ ਟੀਕਾ ਟੂਕਾ ਉਹਨਾਂ ਭਰਾਇਆ ਕੁੜੀ ਆ ਵੀਰ ਨੂੰ।
ਚੰਗੀ ਆ ਬੱਚੀ ਮਗਰ।
ਆ
ਲਓ ਵੀ, ਤੇ ਪਹਿਲਾਂ ਨੇ ਪਹਿਲਾਂ ਸੂਈ, ਤੇ ਕੀ ਬੋਲਾ ਹੈਗਾ ਥੱਲੇ ਹੋਣੇ ਦੇ?
ਹਾਂਜੀ, ਪਹਿਲਣ ਆ ਜੀ। ਇਸ ਟਾਈਮ ਸੰਧੂ ਸਾਹਿਬ ਆਪਣੇ ਘਰੇ ਕੋਈ ਬਾਰਾਂ ਕਿਲੋ ਲੀਟਰ ਮਾਰ ਲੈ।
ਬਾਰਾਂ ਕਿੱਲੋ।
ਹਾਂਜੀ।
ਠੀਕ ਹੈ ਜੀ, ਬਾਰਾਂ ਕਿੱਲੋ ਦੋਸਤੋ ਵੀਰਾਂ ਦਾ ਵੀ ਆਪਣੇ ਘਰੇ ਕੋਈ ਲੀਟਰ ਮਾਰ ਲੇ। ਤੇ ਥਣ ਪ੍ਰੋਪਰ ਤੁਸੀਂ ਵੇਖ ਸਕਦੇ ਜੀ, ਠੀਕ ਆ।
ਥਾਣ ਸੰਧੂ ਸਾਹਿਬ ਅੱਗੇ ਦਾ ਦੇਖੋ ਕਿੱਦਾਂ ਲੱਗਾ ਥਾਣਾ।
ਅੱਛਾ, ਆ ਫੋਰਡ ਪਾਰਟ ਸੀ ਜਿਹੜੀ ਹੈਗੀ ਸੀ, ਉਹ ਉਹ ਅੱਗੇ ਪਾਇਆ ਪਿਆ ਕੁਝ ਉੱਪਰੋਂ?
ਇਹ ਸੰਧੂ ਸਾਹਿਬ ਉਹਨਾਂ ਦਵਾਈ ਦਿੱਤੀ ਤੇ ਬਹਿ ਗਈ ਆ ਇਹ।
ਅੱਛਾ, ਬੱਚੇ ਨਾਲ ਲੱਗੇ ਸੀਗੇ, ਬੱਚਿਆਂ ਦਾ ਨਾਲ ਟ੍ਰੀਟਮੈਂਟ ਕੀਤਾ ਲੱਗਦਾ ਹਨਾ।
ਆਵਰੀ ਜਾਂਦਾ ਵੀ ਸੁੱਕ ਜੂਗੀ। ਹਾਂਜੀ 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 ਹਾਂਜੀ।
ਠੀਕ ਹੈ,
ਇਹ ਦਾ ਸੁੱਕ ਗਈ, ਇਹਦਾ ਲੀਟਰਾਂ ਦਾ ਝੜ ਜੂਗੀ।
ਠੀਕ ਹੈ ਜੀ।
ਹਾਂਜੀ।
ਇਹ ਅੰਡਰ ਡਾਕਟਰ ਦੇ ਮਤਲਬ ਕਿ ਚੱਲਣ ਡਿਆ ਜਿਹੜਾ ਇਹਦਾ ਟ੍ਰੀਟਮੈਂਟ ਡਾਕਟਰ ਦੇ ਕੋਲ?
ਨਹੀਂ, ਉਹ ਡਾਕਟਰ ਨੇ ਦਵਾਈ ਦਿੱਤੀ ਸੀ, ਉਹ ਟਿਊਬ ਜਿਹੀ ਸੁੱਕ ਗਈ ਆ, ਉਹ ਡਾਕਟਰਾਂ ਦਾ ਆਪੇ ਝੜ ਜਾਣਾ ਇਹ।
ਹੂੰ ਹੂੰ ਠੀਕ ਹੈ। ਬਾਕੀ ਚਾਰੇ ਥਣ ਵਰਦੇ ਪੂਰੇ ਆ,
ਮੈਂ ਕਹਿੰਦਾ ਬਾਣੂ ਇਹਦੀਆਂ ਵੀ ਧਾਰਾਂ ਹੀ ਮਰਵਾ ਦੇਣੇ ਤੁਹਾਨੂੰ ਦੇ।
ਤਾਂ ਜ਼ਰੂਰ ਧਾਰਾ ਮਾਰ ਕੇ ਦਿਖਾ ਦਾਂਗੇ।
ਹਾਂਜੀ, ਬੌਲਾ ਜੀ, ਤੇ ਜੇ ਚੌਥੇ ਦਿਨ ਦੀ ਸੂਈ ਆ।
ਤੇ ਬਾਰਾਂ ਕਿਲੋ ਅੱਜ ਬੌਲਾ ਹੈਗਾ। ਲਓ ਜੀ, ਠੀਕ ਆ। ਤੇ ਬਾਕੀ ਦੋਸਤੋ ਵੈੜ ਨਿੱਗਰ ਆ,
ਸੰਧੂ ਸਾਹਿਬ ਚਾਰੂ ਅੜੀਆ ਗਾੜੀ ਵੇਲੋ ਕੀ ਪੈਣੇ ਦੀ ਤੂੜੀ ਜੋ ਆ ਗਾੜੀ ਮੇਰੇ ਤੂੜੀ ਪਈ ਆ, ਵੇਖ ਲਓ ਗਾੜੀ।
ਠੀਕ ਆ। ਤੂੜੀ ਦੰਦ ਵੀਰਾਂ ਦਾ ਪੈਂਦਾ ਪਿਆ, ਠੀਕ ਹੈ ਜੀ। ਆਹ ਵੇਖੋ, ਬਾਕੀ ਫੇਸ ਕੁਆਲਿਟੀ ਵੇਖੋ ਜੀ, ਠੀਕ ਆ ਜੀ। ਆਹ ਦੇਖੋ, ਅੱਜ ਚੌਥੇ ਦਿਨ ਦੇ ਵਿੱਚ ਆ, ਮਗਰ ਬੱਚੀ ਆ, ਜਰਸੀ ਦੀ ਮਗਰ ਬੱਚੀ ਆ। ਬਾਰਾਂ ਕਿਲੋ ਨੈਟ ਜਿਹੜਾ ਬਿਲਕੁਲ ਅੱਜ ਬੌਲਾ ਹਾਜ਼ਰ ਆ, ਠੀਕ ਹੈ ਜੀ। ਆਹ ਦੇਖੋ,
ਸੰਧੂ ਸਾਹਿਬ ਐ ਠੰਡੀ ਧੀਰੀ, ਉਹ ਕੋਈ ਗੱਲਬਾਤ ਨਹੀਂ।
ਠੀਕ ਹੈ ਜੀ, ਬੱਚੀ ਪੂਰੀ ਠੰਡੀ ਧੀਰੀ ਆ। ਥਣ ਤੁਹਾਨੂੰ ਪ੍ਰੋਪਰ ਖਿਲਾ ਰਹੀ ਇੱਥੇ Happy ਦਿਖਾ ਦਈਏ ਮਾੜਾ ਥਣ ਇੱਕ। ਆਹ ਦੇਖੋ, ਠੀਕ ਹੈ ਜੀ। ਥਣ ਦੀ ਸਪੇਸ ਚੰਗੀ ਦੋਸਤੋ। ਤੇ ਵਿੱਚ ਜਿਹੜੇ ਆ ਬੱਚੇ ਜੇ ਲੱਗੇ ਸੀਗੇ ਵੀਰਾਂ ਦਾ ਵੀ ਉਹਦਾ ਟ੍ਰੀਟਮੈਂਟ ਕੀਤਾ, ਠੀਕ ਆ। ਉਹ ਦਵਾਈ ਦਵੂਈ ਲਾਈ ਆ। ਫਿਲਹਾਲ ਕਈ ਵਾਰ ਹੁੰਦਾ ਵੀ ਪਰਪਸ ਵੀ ਚਾਰ ਥਣ ਜਿਹੜੇ ਦੋਸਤੋ ਵਧੀਆ ਲੱਗਦੇ ਆ ਵੇਖਣ ਦੇ ਵਿੱਚ ਵੀ। ਫਿਲਹਾਲ ਜਿਹੜੇ ਬੱਚੇ ਨੇ ਉਹ ਤਕਰੀਬਨ ਇੱਕ ਦੋ ਨਾਲ ਹੈਗੇ ਸੀਗੇ ਲੱਗੇ, ਜਿਵੇਂ ਨਾਰਮਲੀ ਵਹਿੜਾਂ ਦੇ ਵਿੱਚ ਆਪਾਂ ਵੇਖਣ ਦੇ ਵਿੱਚ ਆ ਜਾਂਦਾ, ਠੀਕ ਆ ਜੀ। ਤੇ ਉਹਦਾ ਜਿਹੜਾ ਤੁਸੀਂ ਵੇਖ ਸਕਦੇ ਹੋ ਵੀਰਾਂ ਦਾ ਵੀ ਦਵਾਈ ਦਵੂਈ ਲਾਈ ਸੀਗੀ, ਉਹ ਝੜ ਜਾਣਗੇ, ਠੀਕ ਹੈ। ਤੇ ਚਾਰ ਥਣ ਚੱਲਦੇ ਪ੍ਰੋਪਰ, ਬੱਚਾ ਲਾ ਕੇ ਇਹਦੀਆਂ ਵੀ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਹਾਂ, ਠੀਕ ਆ।
ਆਪਾਂ ਨੂੰ ਬੱਚਾ ਲਾ ਕੇ ਧਾਰਾਂ ਮਾਰੇ ਚੱਲੀ ਆ।
ਤੇ ਝੁੰਗੀ ਆ ਸਿੰਘ ਆਪਾਂ ਵੇਖ ਸਕਦੇ ਦੋਸਤੋ, ਬੇਸ਼ੱਕ ਤੁਸੀਂ ਵੇਖੋਗੇ। ਆਹ ਵੇਖੋ,
ਹੋਰ ਲੋ ਵੰਗਾ ਪਾਉਂਦੀ ਵੀ ਲੋੜ ਇਦਾਂ ਹੀ।
ਇਹ ਲਓ
ਹਾਂਜੀ, ਐ ਤੇ
ਬੱਚਾ ਛੱਡਦਾ, ਬਾਕੀ ਧਾਰਾਂ ਮਾਰ ਕੇ ਦੋਸਤੋ ਦਿਖਾ ਦਿੰਦੇ ਆਪਾਂ ਇਹਦੀਆਂ ਵੀ। ਲਓ ਜੀ, ਠੀਕ ਆ। ਪਸਮਾ ਤੋਂ ਬਾਅਦ ਆਹ ਥਣ ਵੇਖੋ,
ਵੇਖ ਲਓ
ਵੰਗਾ ਪੁੰਗਾ ਨਹੀਂ ਪਾਉਣ ਦੀ ਲੋੜ ਹੈ।
ਨਾ ਜੀ ਨਾ, ਇਦਾਂ ਹੀ।
ਚਲੋ ਮਗਰਲੇ ਮਾਰ ਦਿਓ ਜੀ।
ਵੇਖ ਲਓ, ਐ ਵਰਦੀ ਸੰਧੂ ਸਾਹਿਬ ਪੂਰੀ ਆ। ਵੈਸੇ ਤਾਂ ਇਹੋ ਹੀ ਆ ਬਸ ਕੱਲਾ ਆੜ।
ਹਾਂ ਹੂੰ ਆਹਾ ਹੂੰ ਲਓ ਜੀ, ਠੀਕ ਆ।
ਇਹ ਵੀ ਆਵੇ ਇੱਕ ਇੱਥੇ ਸੀ, ਇਹ ਝੜ ਗਿਆ ਏ, ਇਹ ਵੀ ਲੀਟਰਾਂ ਦਾ ਝੜ ਜੂਗਾ। ਹਾਂਜੀ, ਕੋਈ ਇਹ ਨੀ ਕੋਈ ਪੀੜ ਪਾੜ ਕੁਛ ਨਹੀਂ ਆ।
ਲਓ ਵੀ ਦੋਸਤੋ, ਬਿਲਕੁਲ ਤੁਹਾਡੇ ਸਾਹਮਣੇ ਆ, ਤਸੱਲੀ ਦੇ ਨਾਲ ਦਿਖਾ ਰਹੇ ਆ ਦੋਸਤੋ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਸੌਦਾ ਕਰਨਾ, ਉਹ ਆਪਦਾ ਤੁਸੀਂ ਆਪਦੀ ਨਰਕ ਪਰਖ ਕਰ ਲਿਓ, ਠੀਕ ਆ। ਬਾਕੀ ਚਵਾਈ ਵੇਖੋ, ਚਵਾਈ ਬਿਲਕੁਲ ਮੋਟੀ।
ਸੰਧੂ ਸਾਹਿਬ ਇੱਕ ਹੁੰਦਾ ਨਾ ਵੀ ਇਹ ਕਰੂਗੀ ਬਾਰਾਂ ਕਿਲੋ ਥੱਲੇ ਤਿਆਰ ਆ ਜਿਹੜਾ, ਉਹ ਚਵਾ ਕੇ ਦੇਵਾਂਗੇ ਚੌਥੇ ਦਿਨ ਦੀ ਸੂਈ ਥੱਲੇ।
ਬਿਲਕੁਲ ਜੀ ਬਿਲਕੁਲ, ਇੱਕ ਨੰਬਰ ਚਵਾਈ ਆ ਤੇ ਧਾਰ ਪ੍ਰੋਪਰ ਤੁਸੀਂ ਦੇਖ ਲਓ, ਠੀਕ ਹੈ ਜੀ। ਭੂਰ ਛਟਾ ਕਿਸੇ ਤਰ੍ਹਾਂ ਦਾ ਕੋਈ ਵੀ ਲਾਂਭੇ ਵਾਲੀ ਗੱਲ ਨਹੀਂ ਵੈਸੇ। ਬਾਕੀ ਤਸੱਲੀ ਆਪਣੇ ਹੱਥੀਂ ਵੀ ਜ਼ਰੂਰ ਕਰਿਓ, ਠੀਕ ਆ। ਤੇ ਬਾਰਾਂ ਕਿਲੋ ਨੈਟ ਜਿਹੜਾ ਦੋਸਤੋ ਬੌਲਾ ਹਾਜ਼ਰ ਅੱਜ ਚੌਥੇ ਦਿਨ ਦੀ ਸੂਈ ਦੇ ਥੱਲੇ। ਚਲੋ ਛੱਡ ਦਿਓ ਜੀ।
ਵੇਖ ਲਓ, ਕੋਈ ਵੰਗਾ ਵੰਗਾ ਪਾਇਆ? ਕੁਛ ਨਹੀਂ ਪਾਇਆ।
ਮਿੰਟਾਂ ਸਕਿੰਟਾਂ ਵਾਲੀ ਜਿਹੜੀ ਚਵਾਈ ਆ ਦੋਸਤੋ, ਤੇ ਵੱਛੀ ਓਵਰਆਲ ਵੱਛੀ ਸਾਰੀ ਚੰਗੀ ਆ, ਦੇਖੋ।
ਆਉਂਦੀ ਨਾ ਬਾਲਟੀ ਤਾਂ ਨੂੰ।
ਹੂੰ
ਵੇਖ ਲਓ ਜੀ, ਨਾਲੇ ਨਾ ਮੋਗੇ ਇਹ ਨਹੀਂ ਕੋਈ ਇਹੋ ਜਿਹੀ ਨਹੀਂ ਗੱਲਬਾਤ ਹੈ, ਸੀਲ ਸਾਊ ਆ।
ਹੂੰ ਲਓ ਜੀ, ਇਹ ਦੋਸਤੋ ਦੂਜੇ ਨੰਬਰ ਤੇ ਵੈੜ ਤੁਹਾਨੂੰ ਦਿਖਾਤੀ।
ਅੰਮੀ ਦੁੱਧ ਫੜ ਦੇਗਾ।
ਕੀ ਮੁੱਲ ਕਰਦੇ ਆ ਪੀਣ ਦਾ?
ਸੰਧੂ ਸਾਹਿਬ ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, ਚੌਂਤੀ ਹਜ਼ਾਰ ਦੀ ਵੈਟ ਦੇ ਦਿਆਂਗੇ, ਉਹ ਚੋਂ ਵੀ ਮਾਨਤਾਨ ਕਰ ਦਿਆਂਗੇ ਅੱਜ ਦਾ ਵੀਰ ਦਾ।
ਆਹ ਚੌਂਤੀ ਹਜ਼ਾਰ ਦੀ। ਠੀਕ ਹੈ ਜੀ।
ਤੇਰੇ ਸੰਧੂ ਸਾਹਿਬ ਸਿੰਘ ਹੀ ਸਿੰਘ ਆ ਬੈਠ ਦੇ, ਚੌਂਤੀ ਹਜ਼ਾਰ ਦੀ ਵੈਟ ਦਿੰਦਾ ਨਹੀਂ ਕੋਈ ਵੀ।
ਹਾਂ
ਭਾਵੇਂ ਇੱਧਰ ਦੀ ਚੁੰਬੜੇ ਨੂੰ ਕੋਈ ਗੱਲਬਾਤ ਨਹੀਂ, ਸੀਲ ਸਾਊ ਆ।
ਲਓ, ਚੌਂਤੀ ਹਜ਼ਾਰ ਦੀ ਹੈ ਤੇ ਮਗਰ ਵੱਛੀ ਆ ਜਰਸੀ ਦੀ, ਠੀਕ ਹੈ ਜੀ।
ਲਓ ਹਾਂਜੀ, ਇੱਧਰ ਵੇਖ ਲਓ,
ਤੇ ਚਵਾਈ ਕਰਕੇ ਥੋੜੀ ਬਾਤੀ ਦਿਖਾਉਣ ਦਾ ਇਹੋ ਮਕਸਦ ਆ ਦੋਸਤੋ ਵੀ ਕਿਸੇ ਵੀਰ ਨੇ ਹੋ ਸਕਦਾ ਵੀ ਆਨਲਾਈਨ ਸੌਦਾ ਕਰਨਾ, ਉਹ ਤੁਹਾਡੇ ਤੇ ਆਪਦੀ ਸੋਚ ਸਮਝ ਆ, ਤੁਹਾਡੀ ਆਪ ਤੇ ਤੁਹਾਡੇ ਤੇ ਡਿਪੈਂਡ, ਠੀਕ ਹੈ।
ਵੇਖ ਇੱਧਰ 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 ਵੇਖੋ। ਲਓ ਭਾਵੇਂ ਇੱਧਰ ਦੀ ਬੈਠੇ ਰਹੋ। ਲਓ ਐ ਠੰਡੀ ਸੀਲ ਆ, ਭਾਵੇਂ ਮਗਰੋਂ ਹੀ ਧਾਰਾ ਮਾਰੀ ਉਹ।
ਠੀਕ ਹੈ ਭਰਾ, ਠੀਕ ਹੈ।
ਲਓ ਐ ਸੀਲ ਸਾਊ ਆ ਤੇ।
ਅੱਛਾ, ਚੌਂਤੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜੂ।
ਹਾਂਜੀ, ਸ਼ੋਰ ਛੱਪਾ ਆ ਜਾਊਗਾ।
ਠੀਕ ਆ। ਤੇ ਅਗਲੀ ਵਹਿੜ ਆਪਣੇ ਕੋਲ ਕਿਹੜੀ ਹੈ ਜੀ?
ਸੰਧੂ ਸਾਹਿਬ ਆਹ ਵਾ ਦੋ, ਇਹ ਅੱਜ ਹੀ ਆਈਆਂ ਸਵੇਰੇ ਜੋ ਕਿ ਮਾਤੜ ਘਰੋਂ ਲਈਆਂ ਆਪਾਂ ਥੋੜੀਆਂ।
ਦੋ। ਹਾਂ ਹਾਂ ਇਹ ਕਿਵੇਂ ਤਾਜ਼ੀਆਂ ਸੂਈਆਂ ਕਿਵੇਂ?
ਹਾਂਜੀ, ਇਹਦੇ ਮਗਰ ਆਹ ਵੱਛੀ ਜੋ, ਇਹ ਹੋਊ ਅੱਠਾਂ ਦਸਾਂ ਦਿਨਾਂ ਦੀ ਜੀ।
ਕਿੰਨੇ ਦਿਨਾਂ ਦੀ? ਅੱਛਾ, ਦੁੱਧ ਕਿੰਨਾ ਹੋਣਾ?
ਦੋ ਦੇ ਥੱਲੇ ਛੇ ਕਿਲੋ, ਇੱਕ ਥਾਂ ਸੰਧੂ ਸਾਹਿਬ ਧਾਰਾਂ ਘੱਟ ਜੀ ਉਹਦੇ।
ਧਾਰਾਂ ਕਿਹੜੇ ਥਾਂ ਦੀਆਂ ਘੱਟ?
ਅਗਲੇ ਦੀਆਂ, ਇਹ ਹਰਲੇ ਦੀਆਂ।
ਅਗਲੇ ਅੱਛਾ, ਅਗਲੇ ਦੀਆਂ।
ਐ ਥਾਂ ਦੀਆਂ ਆੜਾ ਨਿੱਕਾ ਵਿਖਾਉਂਦੀ ਜਿਹੜਾ।
ਲਓ ਜੀ, ਉਲਟ ਬਹਿਣੀ ਵਾਲੇ ਪਾਸੇ ਤੋਂ ਆ ਜਿਹੜਾ ਦੋਸਤੋ ਅਗਲਾ ਥਣ ਹੈ, ਉਹ ਥੋੜਾ ਜਿਹਾ ਤਾਂ ਵੀ ਚੜਿਆ ਨਜ਼ਰ ਆਊਗਾ।
ਹਾਂਜੀ ਹਾਂਜੀ ਹਾਂਜੀ, ਐ ਤੈਨੂੰ ਝੂਠ ਮਾਰੀਏ ਫਾਇਦਾ ਕੋਈ ਨਹੀਂ।
ਧਾਰਾਂ ਘੱਟ ਆ, ਠੀਕ ਆ, ਧਾਰਾਂ ਘੱਟ ਨੇ ਤਾਂ ਅੱਧਾ ਕੁ ਥਣ ਅਗਲੇ ਪਰਲੇ ਦੇ ਤੁਲਨਾ 'ਚ।
ਅੱਧਾ ਕਿਸਾਨੀਆਂ ਮਹਾਂ। ਹਾਂਜੀ ਹਾਂਜੀ ਹਾਂਜੀ, ਅਗਲੇ ਦਾ ਅਗਲਾ ਚੋਂ ਅੱਧਾ ਥਾਂ ਆਉਂਦਾ ਜੀ।
ਠੀਕ ਆ।
ਹਾਂਜੀ, ਅੱਠ ਨੌ ਦਿਨ ਹੋ ਗਏ ਸੂਈ ਨੂੰ, ਸਮਝਦਾ ਭੁੱਖੀ ਮਾਰੀ ਪਈ ਜੀ ਤੇ ਲਈ ਜਾਂਦੇ।
ਤੇ ਅੱਠ ਕੁ ਦਿਨ ਹੋ ਗਏ ਆ, ਛੇ ਕੁ ਕਿੱਲੋ ਦੁੱਧ।
ਹਾਂ, ਛੇ ਕਿਲੋ ਦੁੱਧ, ਦੋ ਦਿਨ ਸਾਹ ਸੂਹ ਸੱਤ ਅੱਠ ਕਿਲੋ ਕਰ ਜੂਗੇ ਅੱਠ।
ਹਾਂ ਹਾਂ।
ਹਾਂਜੀ, ਵੱਛੀ ਆ ਜੀ ਆੜੀ।
ਬੱਚਾ ਮਗਰ ਕੀ ਸੀ ਇਹਦੇ? ਲਿਆਓ।
ਓਏ ਵੱਛੀ ਆ ਜੋ ਕਾਲੀ ਜੀ।
ਠੀਕ ਹੈ ਜੀ। ਆਹ ਵੇਖੋ ਜੀ, ਠੀਕ ਹੈ, ਬਲੈਕ ਤੇ ਕਾਲੇ ਤੇ ਚਿੱਟੇ ਡੱਬ, ਆਹ ਬੱਛੀ ਆ ਨਾਲ, ਠੀਕ ਆ। ਬੱਛੀਆਂ ਵਹਿੜਾ ਤਿੰਨ ਦਿਖਾਵਾਂਗੇ ਦੋਸਤੋ, ਤਾਂ ਤਿੰਨਾਂ ਮਗਰ ਹੀ ਬੱਛੀਆਂ, ਠੀਕ ਆ। ਤੇ ਦੁੱਧ ਹੁਣ ਫਿਲਹਾਲ ਸਾਰਾ ਛੇ ਕੁ ਕਿੱਲੋ।
ਐਵੇਂ ਆਪਾਂ ਕੀ ਆ, ਅੱਠ ਆ ਜੀ, ਨੌ ਆ, ਫਾਇਦਾ ਕੋਈ ਨਹੀਂ ਜਿੰਨਾ ਹੈਗਾ ਹੁੰਦਾ ਜੀ ਛੇ ਕਿਲੋ।
ਹੂੰ
ਇਹ ਉਹ ਨਹੀਂ ਗੱਲ ਕੋਈ ਹੈ, ਇਹ ਵੀ ਸੀਲ ਸਾਊ। ਇੱਧਰ ਦੇਖੋ,
ਹੂੰ
ਜਦੋਂ ਅੱਜ ਆਈਆਂ ਨਵਾਈਆਂ ਧਵਾਈਆਂ ਨੇ ਲਾਈਆਂ ਗਈਆਂ ਗੱਡੀ ਤੋਂ।
ਸਾਈਡ ਜੀ ਇੱਕ ਰੱਖਦੀ ਪਰਲੇ ਪਾਸੇ ਵਾਲੀ,
ਮੈਂ ਕਹਿੰਦਾ ਜੀ ਮਗਰਲੇ ਥਾਂ ਦੀ ਕੋਈ ਵੀ ਧਾਰ ਘੱਟ ਜੇ ਤਾਂ ਆਪਾਂ ਜ਼ਿੰਮੇਵਾਰ, ਜਿਹਦਾ ਹੈਗਾ ਉਹ ਦੱਸਾਂਗੇ ਆਪਾਂ।
ਮਗਰਲੇ ਥਾਂ ਚੋਂ ਧਾਰ ਨਹੀਂ ਕੱਢਣੀ ਚਾਹੀਦੀ, ਅਗਲਾ ਅੱਧਾ।
ਨਾ ਜੀ ਨਾ, ਅਗਲਾ ਅੱਧਾ ਹੈ।
ਹੂੰ
ਸੰਧੂ ਸਾਹਿਬ ਭਾਅ ਵੀ ਤੋਕੜਾਂ ਵਾਲਾ ਹੀ ਇਹਦਾ, ਕੋਈ ਵੱਡਾ ਮੁੱਲ ਨਹੀਂ ਗੀ।
ਹੂੰ ਹੂੰ ਬੱਚੇ ਤੇ ਮੇਰੇ ਪਸਮਾ ਬੱਚੇ ਤੇ ਇਹਨਾਂ ਦਾ।
ਹਾਂਜੀ ਹਾਂਜੀ, ਬੱਚੇ ਦੇ ਜੀ ਦੋਵੇਂ ਟਾਈਮ ਚਵਾ ਕੇ ਦੇਵਾਂਗੇ ਆਪਾਂ ਕਿਸੇ ਨੂੰ ਵੀਰ ਨੂੰ।
ਠੀਕ ਆ ਜੀ। ਮੈਂ ਇਹਨਾਂ ਨਾਲ ਕਹਿ ਦੇ, ਬਹੁਤੇ ਵੀਰ ਕਹਿ ਦਿੰਦੇ ਵੀ ਬਾਟੇ 'ਚ ਦੁੱਧ ਪੀਂਦਾ।
ਨਾ ਜੀ ਨਾ, ਥੱਲੇ ਪਵਾ ਕੇ ਆਪਾਂ ਚਵਾ ਕੇ ਦੇਵਾਂਗੇ ਝਗਾ ਦਾ।
ਠੀਕ ਆ ਜੀ।
ਹਾਂਜੀ, ਬਾਟੇ ਬੂਟੇ ਵਾਲਾ ਕੰਮ ਹੀ ਨਹੀਂ ਹੈਗਾ।
ਲਓ ਜੀ, ਤੇ ਕੀ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ ਮੁੱਲ ਕਰਨ ਨੂੰ ਸੋਲਾਂ ਕਰ ਲਈ, ਸਤਾਰਾਂ, ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਪੰਦਰਾਂ ਦੀ ਲੈਣ ਦੇਣ ਵਾਲੀ ਗੱਲ ਹੈ।
ਹਾਂਜੀ, ਉਹ ਚੋਂ ਦੋ ਸੌ ਛੋੜ ਹੋ ਗਈ।
ਹੂੰ
ਚਲੋ ਸੰਧੂ ਸਾਹਿਬ ਸਾਂਭੀਆਂ ਗਈਆਂ ਸੱਤ ਅੱਠ ਦਿਨ ਦੁੱਧ ਇਹਨੇ ਅੱਠ ਕਿਲੋ ਕਰ ਜਾਣਾ ਗਾਣੇ ਮੈਲਾ ਮੂਲਾ ਮਾਰ ਕੇ।
ਹੂੰ ਲਓ ਜੀ, ਪੰਦਰਾਂ ਹਜ਼ਾਰ ਦੀ ਮਿਲ ਜੂਗੀ। ਥਣ ਬੇਸ਼ੱਕ ਅੱਧਾ ਅਗਲੇ ਥਣ ਦੇ ਤੁਲਨਾ ਵਜੋਂ, ਬਾਕੀ ਮਗਰਲੇ ਥਣਾਂ ਦੇ ਵਿੱਚੋਂ ਜਿਹੜੀ ਧਾਰ ਬਰਾਬਰ ਆ, ਠੀਕ ਆ।
ਸੰਧੂ ਸਾਹਿਬ ਰੋੜੀਆਂ ਪਈਆਂ ਨੇ, ਪੱਠੇ ਨਹੀਂ ਪਿਆ ਵਿਚਾਰੀਆਂ ਉਹਦੇ।
ਤੇ ਹੂੰ ਆ ਭੁੱਖ ਨਾ ਪਸ਼ੂ ਥੋੜਾ ਜਿਹਾ ਮਾਰਿਆ ਪਿਆ ਅੱਗੋਂ।
ਬਸ ਜੀ, ਤੇ ਭਾਅ ਵੀ ਕੀ ਆ ਸਾਰਾ।
ਬਿਲਕੁਲ ਬਿਲਕੁਲ। ਤੇ ਅਗਲੀ ਆਪਣੇ ਕੋਲ ਆਹ ਬੈੜ ਆ ਜੀ।
ਸੰਧੂ ਸਾਹਿਬ ਇਹਦੀ ਆ ਵੱਛੀ ਉਰਲੀ।
ਅੱਛਾ, ਆ ਬਰਾਊਨ ਤੇ ਚਿੱਟੇ, ਠੀਕ ਆ, ਵਾਈਟ ਤੇ ਬਰਾਊਨ ਦੇ ਵਿੱਚ ਡੱਬ ਦੋਸਤੋ।
ਹਾਂਜੀ ਹਾਂਜੀ, ਬਾਕੀ ਇਹ ਵੀ ਆ ਸੀਲ ਸਾਊ।
ਇਹ ਵੀ ਮਗਰ ਵੱਛੀ ਆ। ਤੇ ਸੂਆ ਪਹਿਲਾਂ ਕਿ ਦੂਜੇ?
ਹਾਂਜੀ, ਨਹੀਂ ਦੂਜਾ ਜੀ।
ਦੂਜੇ ਆ, ਦੂਜੇ। ਇਹਨੂੰ ਦਿਨ ਕਿੰਨੇ ਹੋ ਗਏ?
ਸੰਧੂ ਸਾਹਿਬ ਇਹਨੂੰ ਸੂਈ ਨੂੰ ਪੰਦਰਾਂ ਦਿਨ ਹੋ ਗਏ, ਇਹਨੂੰ ਛੱਡੀ ਨਹੀਂ, ਚੋਣੋਂ ਨਹੀਂ ਛੱਡੀ। ਦੋ ਚਾਰ ਚਾਰ ਪੰਜ ਕਿਲੋ ਦੇਈ ਜਾਂਦੀ ਸੀ, ਤਈਓ ਯਾਰ ਕੀ ਦੁੱਧ ਥੋੜਾ ਦਿੱਤਾ ਇਹਨੇ
ਹਾਂ ਹਾਂ। ਨਹੀਂ ਹੁਣ ਦਿਨ ਕਿੰਨੇ ਦਾ ਸੂਈ ਨੂੰ?
ਪੰਦਰਾਂ ਦਿਨ।
ਪੰਦਰਾਂ।
ਹਾਂਜੀ,
ਅੱਜ ਕੀ ਹੁਣ ਕੀ ਚਵਾਵਾਂਗੇ ਆਪਾਂ ਇਹਦੇ ਥੱਲੋਂ ਦੋ ਡੰਗ ਛੇ ਕਿਲੋ ਵੀ, ਤਿੰਨ ਉਸ ਡੰਗ, ਤਿੰਨ ਉਸ।
ਇਹਦੇ ਕੋਲ ਵੀ ਛੇ ਕਿਲੋ ਆ ਜੀ। ਹਾਂਜੀ, ਤਿੰਨ ਉਹ ਟਾਈਮ, ਤਿੰਨ ਉਹ ਟਾਈਮ, ਇੱਕੇ ਕਿਲੋ ਸੰਧੂ ਸਾਹਿਬ ਆਪਾਂ ਲਈਆਂ ਏ।
ਲਿਆਓ ਖੋਲ ਕੇ, ਖੋਲ ਕੇ ਦਿਖਾ ਦਿਓ।
ਇਹਦਾ ਕੋਈ ਵੀ ਭੂਰ ਛਿੱਟਾ ਥਾਣ ਬਾਅਦ ਘੱਟ ਦਾ ਆਪਾਂ ਜ਼ਿੰਮੇਵਾਰ ਆ।
ਸੋ ਦੋਸਤੋ ਘੱਟ ਸਾਂਭ ਸੰਭਾਲ, ਕਈ ਨਾ ਘੱਟ ਕੇਅਰ ਦੇ ਘਰੋਂ ਆਈਆਂ, ਠੀਕ ਆ ਜੀ। ਕਈ ਨਾ ਵੀਰਾਂ ਦਾ ਵੀ ਤਮਾ ਕਰ ਜਾਂਦੇ ਆ ਵੀ ਪਸ਼ੂ ਛੱਡਦੇ ਨਹੀਂਗੇ, ਪਸ਼ੂ ਸੂ ਪੈਂਦਾ ਕੋਈ ਪੰਦਰਾਂ ਦਸ ਦਿਨ ਪਹਿਲਾਂ ਹੀ ਕਈਆਂ ਨੇ ਛੱਡੀ ਹੁੰਦੀ, ਕਿਉਂਕਿ ਵਹਿੜਾ ਨਾਰਮਲੀ ਤੇ
ਸੰਧੂ ਸਾਹਿਬ ਛੱਡੀ ਨੀ ਉਹਨਾਂ ਨੇ ਦੋ ਢਾਈ ਕਿਲੋ ਤਿੰਨ ਦਈ ਗਈ।
ਨੌ ਵਹਿੜਾਂ ਜਿਹੜੀਆਂ ਨਾਰਮਲੀ ਲੰਬਾ ਸਮਾਂ ਦੁੱਧ ਦਿੰਦੀਆਂ ਨੇ। ਕਈ ਵਾਰ ਦੋਸਤੋ ਪਸ਼ੂ ਜਿਵੇਂ ਕੱਲ੍ਹ ਸੂਣਾ ਹੋਵੇ ਤੇ ਅੱਜ ਤੱਕ ਵੀ ਕਈ ਦੁੱਧ ਚੋਈ ਜਾਂਦੇ ਆ, ਇਹੋ ਜਿਹੇ ਪਸ਼ੂ ਵੀ ਹੈਗੇ ਆ।
ਸੰਧੂ ਸਾਹਿਬ ਬਾਕੀ ਉਹੋ ਜਿਹੀ ਨੇ, ਸੀਲ ਠੰਡੀ ਵੇਖ ਲਓ।
ਤੇ ਘੱਟੋ ਘੱਟ ਢਾਈ ਤੋਂ ਤਿੰਨ ਮਹੀਨੇ ਛੱਡਣਾ ਚਾਹੀਦਾ। ਇਸੇ ਕਰਕੇ ਆਪਾਂ ਕਹਿੰਦੇ ਵੀ ਜਿਹੜਾ ਦੁੱਧ ਪਸ਼ੂ ਆ ਉਹ ਦੁਬਾਰਾ ਆਪਦਾ ਰਿਕਵਰ ਕਰ ਲੈਂਦਾ, ਠੀਕ ਹੈ।
ਇੱਧਰ
ਤੇ
ਐ ਸੀਲ ਠੰਡੀ
ਮਗਰ ਇਹਦੇ ਵੱਛੀ ਆ, ਠੀਕ ਆ ਜੀ, ਫੀਮੇਲ ਕਾਫ।
ਪੂਰਾ ਕੱਦ ਕਾਠ ਸੰਧੂ ਸਾਹਿਬ।
ਤੇ ਇੱਕੋ ਘਰੋਂ ਲਈਆਂ, ਇੱਕੋ ਘਰੋਂ ਖਰੀਦੀਆਂ ਸੀ ਇਹ?
ਇੱਕੋ ਸੰਧੂ ਸਾਹਿਬ, ਇੱਕੋ ਘਰੋਂ ਹੀ ਦੋਵੇਂ ਲਈਆਂ,
ਠੀਕ ਹੈ, ਠੀਕ।
ਦੋਵੇਂ ਗਾਵਾਂ ਦੋਵੇਂ ਆਂਦੇ ਦੇ ਦੇਣੀਆਂ ਤੇ ਮੈਂ ਦੋਵਾਂ ਦੀ ਚਲ ਸੇਵਾ ਚੰਗੀ ਕੀਤੀ ਹੁੰਦੀ ਫਿਰ ਵੀ।
ਹੂੰ ਆਹੋ, ਨਹੀਂ ਵੈਸੇ ਉੱਪਰੋਂ ਤਾਂ ਚਲੋ ਨਿੱਗਰ ਨੁੱਗਰ ਪੂਰੀਆਂ ਨੇ, ਬਾਕੀ ਦੁੱਧ ਬਾਦ ਵਾਲੇ ਪਾਸੇ ਜਦੋਂ।
ਸੰਧੂ ਸਾਹਿਬ, ਇਹ ਵੀ ਦੁੱਧ ਅੱਠ ਨੌ ਕਿਲੋ ਗਾਂ ਕਰੂਗੀ।
ਹੂੰ
ਆਪਾਂ ਜਿੱਥੋਂ ਲਈਆਂ ਆਪਾਂ ਮਗਰਲੇ ਘਰੇ ਘੱਲ ਦਿਆਂਗੇ ਉਹਨਾਂ ਦੇ।
ਠੀਕ ਆ।
ਹਾਂਜੀ
Happy, ਕੀ ਮੁੱਲ ਕੀ ਕਰਦੇ ਵੀਰ ਇਹਦਾ?
ਸੰਧੂ ਸਾਹਿਬ, ਇਹ ਸਤਾਰਾਂ ਹਜ਼ਾਰ ਦੀ ਦੇ ਦਾਂਗੇ।
ਇਹ ਸਤਾਰਾਂ ਦੀ,
ਜੋੜੀ ਲਊ ਪੰਦਰਾਂ ਦੀ, ਪੰਦਰਾਂ ਦੀ ਤੇ ਪੰਦਰਾਂ ਦੀ, ਤੀਹ ਹਜ਼ਾਰ ਦੀ ਜੋੜੀ ਦੇ ਦਾਂਗੇ।
ਇਹ ਜਿਹੜੀ ਪਹਿਲੀ ਤੇ ਹੈ ਦੂਜੀ।
ਹਾਂਜੀ, ਕੱਲੀ ਸਤਾਰਾਂ ਦੇ ਦਾਂਗੇ, ਜੋੜੀ ਲਊ ਤੀਹ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸਿੰਗਲ ਖਰੀਦਣੀ ਕਿਸੇ ਨੇ ਤੇ ਸਤਾਰਾਂ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਮਾਨਤਾ ਨਾ, ਤੇ ਜੇ ਜੋੜੀ ਕੋਈ ਵੀਰ ਲੈਂਦਾ ਤੇ ਪੰਦਰਾਂ ਪੰਦਰਾਂ ਹਜ਼ਾਰ, ਤੀਹ ਹਜ਼ਾਰ ਦੇ ਵਿੱਚ, ਠੀਕ ਹੈ।
ਪੁੱਛੋ ਕੋਈ ਨਹੀਂ, ਪੰਜ ਚਾਰ ਸੌ ਦਾ ਛੋਟ ਚੱਪੇ ਦਾ ਕਰ ਦਾਂਗੇ ਜੋੜੀ ਦਾ।
ਤਾਂ ਦੋ ਮਗਰ ਬੱਚੀਆਂ ਜੇ, ਸੌਦਾ ਤੁਸੀਂ ਕਰ ਲਿਓ। ਆਨਲਾਈਨ ਸੌਦਾ ਕਰੋ ਚਾਹੇ ਨਾ ਕਰੋ ਦੋਸਤੋ, ਉਹਦੇ ਵਿੱਚ ਮੇਰਾ ਕੋਈ ਟਰਸਟ ਨਹੀਂਗਾ। ਬਾਕੀ ਤੁਸੀਂ ਆਪਦੀ ਘਰੇ ਆਣ ਕੇ ਤਸੱਲੀ ਹੈ, ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾ ਰਹੇ ਹਾਂ, ਘਰੇ ਆਣ ਕੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਆਪਦੀ ਸੋਚ ਸਮਝ ਦੇ ਹਿਸਾਬ ਨਾਲ ਤੁਸੀਂ ਸੌਦਾ ਕਰਿਓ, ਠੀਕ ਆ। ਜਿਸ ਥਾਂ ਤੋਂ ਵੀ ਮੈਂ ਵੀਡੀਓ ਬਣਾਉਂਗਾ ਜਾਂ ਪਾਉਂਗਾ ਆਉਣ ਵਾਲੇ ਟਾਈਮ ਦੇ ਵਿੱਚ ਤਸੱਲੀ।
ਇੱਕ ਆਪਣੇ ਉਹ ਵੀ ਹੈਗੀ, ਉਹ ਵੀ ਅੱਜ ਹੀ ਆਈ ਹੈ, ਜੋ ਖਾ ਲਈ ਉਹ ਵੀ ਗਾਂ ਹੀ।
ਕੀ ਹੈ ਜੀ ਵੈੜ?
ਹਾਂਜੀ
ਆ ਜਾਓ ਜੀ। Happy ਬਾਈ, ਇੱਕ ਇਹ ਵੈੜ ਵਿਕਾਊ ਆ, ਠੀਕ ਹੈ ਜੀ।
ਹਾਂਜੀ,
ਤੇ ਕਿਵੇਂ ਪਹਿਲਾਂ ਪਹਿਲਣ ਵੱਛੀ ਸੂਈ, ਉਰੇ ਬਾਹਰ ਕੱਢ ਲਓ, ਉਰੇ ਦਿਖਾ ਦਿਓ, ਠੀਕ ਹੈ ਜੀ।
ਪਹਿਲਣ ਆ ਜੀ, ਪਹਿਲਣ।
ਲਓ, ਇਹ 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 ਕਿਹੜੀ ਸਟੇਟ ਚੋਂ ਲਿਆਂਦੀ ਆ?
ਇਹ ਵੀ ਇੱਥੇ ਸੰਧੂ ਸਾਹਿਬ ਜਦੋਂ ਲੱਭ ਲੁੱਭ ਜਾਂਦੀਆਂ ਲੈ ਆਈਦੀਆਂ।
ਹਾਂ ਲਓ ਜੀ, ਠੀਕ ਹੈ। ਜਿਹੜੀ ਵੈੜ ਇਹ ਵੱਖੋ ਵੱਖਰੀ ਜਾਤੀ ਪ੍ਰਜਾਤੀ Happy ਦੇ ਕੋਲ ਬਹੁਤ ਹੁੰਦੀ ਹੈ।
ਇਹ ਸਭ ਰੈਡੀ ਹੈਗੀ, ਸਭ ਦਾ ਸਭ ਰੱਖਿਆ ਦੁਕਾਨ ਤੇ ਆਪਾਂ।
ਬਾਕੀ ਸਿੰਘੀ ਆ, ਬਾਕੀ ਹੈਗੀ
ਆ ਦੁਕਾਨਦਾਰੀ ਹੈ ਜੀ, ਸੌਦਾ ਰੱਖਣਾ ਚਾਹੀਦਾ ਹਰ ਇੱਕ ਤਰ੍ਹਾਂ ਦਾ।
ਬਸ ਜੀ।
ਤੇ Happy, ਦਿਨ ਨੂੰ ਕਿੰਨੇ ਹੋ ਗਏ ਸੂਈ ਨੂੰ?
ਸੰਧੂ ਸਾਹਿਬ, ਪੰਜ ਛੇ ਦਿਨ ਹੋ ਗਏ ਸੂਈ ਨੂੰ।
ਪੰਜ ਛੇ ਦਿਨ। ਮਗਰ ਬੱਛਾ, ਮਗਰ ਬੱਛਾ ਤੇ ਪੰਜ ਛੇ ਦਿਨ ਹੁਣ ਤਾਂ ਦੁੱਧ ਬਣ ਗਿਆ, ਕਿੰਨਾ ਕੁ ਹੋਊਗਾ?
ਹਾਂਜੀ, ਬੱਚਾ ਜੋ ਮਗਰ। ਹਾਂਜੀ, ਇਹ ਪੰਜ ਛੇ ਕਿਲੋ ਹੀ ਹੈ, ਛੇ ਸੱਤ ਛੇ ਹੋਏ ਸੱਤ ਹੋਏ ਇਹਨਾਂ ਦੀ ਆ।
ਮਤਲਬ ਕਿ ਛੇ ਦਿਨ ਤੇ ਛੇ ਕਿਲੋ, ਜੇ ਸੱਤ ਦਿਨ ਤੇ ਸੱਤ ਕਿਲੋ ਹੋ ਜਾਊਗਾ, ਅੱਗੇ ਅੱਠ ਦਿਨ ਹੋਏ ਤੇ ਅੱਠ ਕਿਲੋ।
ਹਾਂਜੀ,
ਇਹ ਦਿਨਾਂ ਦੇ ਹਿਸਾਬ ਨਾਲ ਵਧਣਾ ਇਹਨੇ।
ਕਿਲੋ ਕਿਲੋ ਨੇ ਇੱਕ ਦਿਨ ਚ ਨੇ ਵੱਧ ਜਾਣਾ।
ਆਹੋ,
ਨਹੀਂ ਆ। ਛੇ ਕਿਲੋ ਪੱਕਾ ਵਾ ਤਾਂ ਸੱਤ ਹੋਊ, ਛੇ ਦੀ ਆ ਗਰੰਟੀ ਪੱਕੀ।
ਛੇ ਕਿਲੋ ਦੁੱਧ ਹੈਗਾ ਪੱਕਾ ਜੀ।
ਵੈਸੇ ਸੱਤ ਕਿਲੋ ਤੇ ਛੇ ਕਿਲੋ ਮਤਲਬ ਕਿ ਕੋਈ ਮੰਨ ਕੇ ਸੌਦਾ ਕਰੇ, ਠੀਕ ਹੈ।
ਹਾਂਜੀ,
ਤੇ ਵੈੜ ਦੋਸਤੋ ਇੱਕ ਵਾਰੀ ਤਸੱਲੀ ਨਾਲ ਦੇਖ ਲਓ, ਠੀਕ ਆ।
ਸੰਧੂ ਹੁਣ ਆਪਾਂ ਚੋ ਕੇ ਲਿਆਂਦੀ ਆ।
ਸਿੰਘ ਸੁੰਗ ਬੇਸ਼ੱਕ ਹੈਗੇ ਆ, ਲਾਲ ਰੰਗ ਆ ਵੈੜ ਦਾ, ਪਹਿਲਣ ਵੱਛੀ ਸੂਈ ਆ, ਹੋ ਸਕਦਾ ਪੁੱਜ ਕੇ ਸੂਈ ਹੋਵੇ, ਠੀਕ ਆ ਜੀ। ਬਾਕੀ ਮੂੰਹ ਦੰਦੋਂ ਚਲੋ ਮੈਂ ਚੈੱਕ ਨਹੀਂ ਕੀਤੀ ਗੀ, ਪੁੱਜ ਕੇ ਸੂਈ ਹੋਵੇ, ਪਰ ਛੇ ਕਿਲੋ ਦੁੱਧ ਜਿਹੜਾ ਤੁਸੀਂ ਚਵਾਈ ਕਰੋਗੇ, ਠੀਕ ਆ। ਮਗਰ ਵੱਛਾ ਤੇ ਦੋਨੋਂ ਡੰਗ ਜਿਹੜੀ ਦੋਸਤੋ ਵੱਛੇ ਤੇ ਮਿਲਦੀ ਆ। ਚਵਾਈ ਸਵੇਰੇ ਕਿੰਨੇ ਕੁ ਵਜੇ ਕੀਤੀ ਆ?
ਸੰਧੂ ਸਾਹਿਬ, ਚੋ ਕੇ ਲਿਆਏ ਸਵੇਰੇ ਸਾਢੇ ਛੇ ਵਜੇ।
ਅੱਛਾ, ਸਵੇਰ ਸਾਢੇ ਛੇ ਵਜੇ ਚਵਾਈ ਕਰਕੇ ਆਈ ਆ।
ਹਾਂਜੀ ਹਾਂਜੀ, ਉਹਨਾਂ ਝੋਲੀ ਆ, ਚੋਣ ਇੱਕ ਨੰਬਰ ਆ ਜੀ।
ਐ ਚਵਾਈ ਚਾਰੇ ਥਣਾਂ ਦੀ ਇੱਕ ਨੰਬਰ।
ਹਾਂਜੀ, ਸੰਧੂ ਪੰਦਰਾਂ ਹਜ਼ਾਰ ਦੀ ਦੇ ਦਿਆਂਗੇ, ਪੰਦਰਾਂ ਦੀ ਦੇ ਦਿਆਂਗੇ,
ਤੇ ਰੇਟ ਪੜਤਾ ਕੀ ਆ? ਪੰਦਰਾਂ। ਹੋਰ ਕਰ ਦੋ ਥੱਲੇ ਯਾਰ ਗੁਰੂਆ।
ਚੱਲ ਚੌਦਾਂ ਹਜ਼ਾਰ ਦੀ ਦੇ ਦਾਂਗੇ।
ਹੈਂ ਅੱਛਾ, ਸੋ ਦੋਸਤੋ ਚੌਦਾਂ ਹਜ਼ਾਰ ਦੇ ਵੀਰ ਕਹਿੰਦਾ ਵੀ ਦੇ ਦਿਆਂਗੇ।
ਚੰਗੀ ਜਿਹੀ ਜੋਗੀ, ਸਾਫ ਸੁਥਰੀ ਆ। ਹਾਂਜੀ, ਸਿੰਘ ਹੀ ਸਿੰਘ ਆ। ਚਲੋ
ਬਿਲਕੁਲ ਸੱਜਰ ਸੂਈ ਆ, ਚਵਾਈ ਸਵੇਰ ਸਾਢੇ ਛੇ ਛੇ ਵਜੇ ਕਰਕੇ ਫੇਰ ਘਰੇ ਲੈ ਕੇ ਆਏ ਆ, ਠੀਕ ਆ। ਪਸ਼ੂ ਵਪਾਰ ਦਾ ਕੰਮ ਆ, ਚਲੋ ਚਵਾਈ ਪੂਰੀ ਆ ਜਿਹੜੇ ਦੋਸਤੋ ਭਰਾ ਕੇ ਕੀਤੀ ਆ। ਤੁਸੀਂ ਵੀ ਅੱਗੋਂ ਪਸ਼ੂ ਆ ਇੱਕ ਟਾਈਮ ਚੋਲੋ, ਕੋਈ ਦੋ ਟਾਈਮ ਚੋਲੋ, ਠੀਕ ਆ। ਥਾਮ ਥੂਮ ਪ੍ਰੋਪਰ ਤੁਸੀਂ ਵੇਖ ਲਓ। ਆ ਲਓ ਜੀ।
ਅੱਜ ਪਸ਼ੂ Happy ਬਾਈ ਇਹੋ ਸੀ ਵਿਕਾਊ?
ਹਾਂਜੀ ਹਾਂਜੀ, ਇਹੋ ਹੀ ਹੈ ਜੀ।
ਤੇ ਬੋਲ ਗਿਆ ਨੰਬਰ।
ਫੋਨ ਨੰਬਰ ਹੈਗਾ ਆਪਣਾ ਭਾਜੀ ਇਕਿਆਸੀ ਹਜ਼ਾਰ ਤਰੇਹਠ ਤਿਹੱਤਰ ਪੰਜ ਬਹੱਤਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ। ਪਿੰਡ ਆਪਣਾ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ।
ਠੀਕ ਹੈ ਜੀ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।